ਯੁੱਧ ਨਸ਼ਿਆ ਵਿਰੋਧ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਨਗਰ ਨਿਗਮ ਤੇ ਪੁਲਿਸ ਵੱਲੋਂ ਮਕਬੂਲਪੁਰਾ ਵਿੱਚ ਇੱਕ ਨਸ਼ਾ ਤਸਕਰ ਦਾ ਘਰ ਤੋੜਿਆ ਗਿਆ। ਜੇਲ੍ਹ ਵਿੱਚ ਬੰਦ ਨਸ਼ਾ ਤਸਕਰ ਤੇ ਉਸਦੇ ਘਰ ਦੇ ਉੱਪਰ ਨਗਰ ਨਿਗਮ ਦੇ ਵੱਲੋਂ ਪੀਲਾ ਪੰਜਾਬ ਚਲਾਇਆ ਗਿਆ। ਨਸ਼ਾ ਵੇਚਣ ਵਾਲੇ ਤਸਕਰਾਂ ਦੇ ਖਿਲਾਫ ਪੁਲਿਸ ਕਰੇਗੀ ਸਖਤ ਕਾਰਵਾਈ ਪੁਲਿਸ ਕਮਿਸ਼ਨਰ ਅੰਮ੍ਰਿਤਸਰ। ਜ਼ਿਕਰਯੋਗ ਹੈ ਕਿ ਯੋਧ ਨਸ਼ਿਆ ਵਿਰੋਧ ਮੁਹਿੰਮ ਦੇ ਤਹਿਤ ਲਗਾਤਾਰ ਹੀ ਪੰਜਾਬ ਸਰਕਾਰ ਦੇ ਆਦੇਸ਼ਾਂ ਤਿੰਨ ਨਗਰ ਨਿਗਮ ਦੇ ਵੱਲੋਂ ਪੁਲਿਸ ਦੇ ਸਹਿਯੋਗ ਦੇ ਨਾਲ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਨੇ ਅੰਮ੍ਰਿਤਸਰ ਦੇ ਵਿੱਚ ਵੀ ਅੱਜ ਨਗਰ ਨਿਗਮ ਦੇ ਵੱਲੋਂ ਪੰਜਵੇਂ ਨਸ਼ਾ ਤਸਕਰ ਦਾ ਘਰ ਟਹਿਟੇਰੀ ਕੀਤਾ ਗਿਆ ਇਸ ਦੌਰਾਨ ਮੀਡੀਆ ਦੇ ਨਾਲ ਇੱਕ ਖਾਸ ਗੱਲਬਾਤ ਕਰਦਿਆਂ ਹੋਇਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਆਖਿਆ ਗਿਆ ਕਿ ਯੋਧ ਨਸ਼ਿਆ ਵਿਰੋਧ ਮੁਹਿੰਮ ਦੇ ਤਹਿਤ ਲਗਾਤਾਰ ਨਗਰ ਨਿਗਮ ਦੇ ਵੱਲੋਂ ਤੇ ਪੁਲਿਸ ਦੇ ਸਹਿਯੋਗ ਦੇ ਨਾਲ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਨੇ ਮਕਬੂਲਪੁਰਾ ਇਲਾਕੇ ਦੇ ਵਿੱਚ ਵੀ ਗੁਰਮੀਤ ਸਿੰਘ ਨਾਮਕ ਨਸ਼ਾ ਤਸਕਰ ਜੋ ਕਿ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਹੈ ਉਸ ਦੇ ਘਰ ਨੂੰ ਤਹਿਤੇ ਰੀ ਕੀਤਾ ਗਿਆ ਉਸ ਦੇ ਉੱਪਰ ਕਈ ਮੁਕੱਦਮੇ ਦਰਜ ਸਨ ਹਾਂਜੀ ਸਰ ਜੀ ਚਾਲਾਂ ਚੱਲ ਰਹੀਆਂ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਜੀ ਮਕਬੂਲਪੁਰਾ ਏਰੀਆ ਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਜਿਹੜਾ ਯੁੱਧ ਛੇੜਿਆ ਨਸ਼ਾ ਅਵਰੋਧ ਉਹਦੇ ਚ ਬੜੀ ਇੰਪੋਰਟੈਂਟ ਐਕਸਰਸਾਈਜ਼ ਅੱਜ ਕੀਤੀ ਜਾ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ ਪੁਲਿਸ ਵੱਲੋਂ ਇਹ ਬੜਾ ਨਟੋਰੀਅਸ ਡਰੱਗਸ ਸਮਗਲਰ ਹੈਗਾ ਗੁਰਮੀਤ ਸਿੰਘ ਉਹਨੇ ਨਾਰਕੋਟਿਕ ਤੇ ਇਲਗੋਟਨ ਮਨੀ ਨਾਲੇ ਜਿਹੜਾ ਘਰ ਬਣਾਇਆ ਸੀ ਉਹਦੀ ਡੈਮੋਲੇਸ਼ਨ ਦੇ ਆਰਡਰ ਕੀਤੇ ਕਾਰਪੋਰੇਸ਼ਨ ਨੇ ਔਰ ਪੁਲਿਸ ਹੈਲਪ ਸਟੇਸ਼ਨ ਤੋਂ ਮੰਗੀ ਸੀ ਉਹਦੇ ਤਹਿਤ ਆਪਾਂ ਇੱਥੇ ਖੜੇ ਹਾਂ ਮਕੂਲਪੁਰਾ ਏਰੀਏ ਜਿਹਦਾ ਪਿਛੋਕੜ ਦੇਖੀਏ ਗੁਰਮੀਤ ਸਿੰਘ ਇਸ ਵੇਲੇ ਵੀ ਗੇਲਚ ਐ ਔਰ ਉਹ ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ ਐਸਐਸਓਸੀ ਮੁਹਾਲੀ ਵੱਲੋਂ ਕਮਰਸ਼ੀਅਲ ਕੁਆਂਟੀਟੀ ਚੋ ਜੇਲ ਚੈਸ ਟਾਈਮ ਇਸ ਤੋਂ ਇਲਾਵਾ ਸੁਲਤਾਨਵਿੰਡ ਤੇ ਜਿਹੜਾ ਮਕਬੂਲਪੁਰ ਇੱਥੇ ਵੀ ਉਹਦੇ ਖਿਲਾਫ ਪਰਚੇ ਦਰਜ ਨੇ ਸੋ ਇਹਦੇ ਨਾਲ ਇੱਕ ਬੜਾ ਸਟਰੋਂਗ ਮੈਸੇਜ ਜਾਂਦਾ ਕਿ ਜਿਹੜੇ ਗਲਤ ਕਮਾਈ ਨਾਲ ਅਸੀਂ ਇਹ ਚੀਜ਼ਾਂ ਬਣਾਈਆਂ ਉਹਤੇ ਇਲੀਗਲ ਜਿਹੜੀ ਚੀਜ਼ ਹੈ ਗੈਰ ਕਾਨੂੰਨੀ ਹੈ ਉਹਦੇ ਤੇ ਕਾਰਵਾਈ ਹੁੰਦੀ ਹੈ ਤਾਂ ਸਰ ਕਿੰਨੇ ਮਕਾਨ ਇਸੇ ਵੱਲੋਂ ਤਿਆਰ ਕੀਤੇ ਗਏ ਨੇ ਜੀ ਮਕਬੂਲਪੁਰੀ ਏਰੀਆ ਦੇ ਵਿੱਚ ਦੇਖੋ ਸਾਨੂੰ ਤਾਂ ਜਿਹੜਾ ਇਹ ਇਹਦਾ ਹੀ ਆਰਡਰ ਮਿਲਿਆ ਕਾਰਪੋਰੇਸ਼ਨ ਵੱਲੋਂ ਉੱਤੇ ਹੀ ਕਾਰਵਾਈ ਅੱਜ ਹੋ ਰਹੀ ਹੈ ਨਹੀਂ ਉਸ ਤੋਂ ਵੀ ਇਹਦੇ ਘਰ ਦੇ ਘਰ ਇਹ ਪ੍ਰੋਪਰਟੀ ਸ਼ ਅਬੈਂਡਨਡ ਹੈ ਜਾਂ ਕੋਈ ਰਹਿੰਦਾ ਇੱਥੇ ਕੋਈ ਦੇਖਦੇ ਹਾਂ ਜੀ ਹੁਣ ਸਾਰਾ ਤੁਹਾਡੇ ਸਾਹਮਣੇ ਹੈ ਕਾਰਪੋਰੇਸ਼ਨ ਵਾਲਿਆਂ ਨੇ ਦੇਖਿਆ ਹੀ ਹੋਣਾ ਇਹ ਗੱਲ ਦਾ ਮੈਂ ਤਾਂ ਐਂ ਪਹਿਲਾਂ ਤੁਸੀਂ ਚਾਹ ਬਾਈਟ ਦੇ ਦਿਓ ਮੈਂ ਤਾਂ ਫਿਰ ਇਸ ਕਰਕੇ ਪਹਿਲਾਂ ਬਾਈਟ ਦੇ ਰਿਹਾ ਹੁਣੇ ਉੱਥੇ ਮੌਕੇ ਤੇ ਜਾ ਕੇ ਗੱਲ ਵੀ ਕਰ ਲੈਣੇ ਕਾਰਪੋਰੇਸ਼ਨ ਵਾਲੇ ਇਨਾਂ ਦਾ ਇੰਪੈਕਟ ਸਰ ਦੇਖਣ ਨੂੰ ਮਿਲਿਆ ਜਿਹੜਾ ਯੂਥ ਨਸ਼ਾ ਵਿਰੁੱਧ ਦੇ ਤੇ ਹੈ ਵੀ ਮਹਿੰਮ ਕੀਤੀ ਗਈ ਚੱਲ ਰਹੀ ਹੈ। ਦੇਖੋ ਬਹੁਤ ਵੱਡਾ ਇੰਪੈਕਟ ਮਿਲਿਆ ਹੈ। ਜੇ ਤੁਸੀਂ ਆਪਣੇ ਸਾਡੀ ਕਮਿਸ਼ਨਰੇਟ ਦੀ ਗੱਲ ਕਰੀਏ ਆਪਾਂ ਜੀ ਤਾਂ ਮੈਂ ਤੁਹਾਡਾ ਨਾਲ ਸ਼ੇਅਰ ਹੀ ਕਰ ਦਿੰਨਾ। ਇਹਦੇ ਚ ਮਾਰਚ ਮਾਰਚ ਮਹੀਨੇ ਦੇ ਵਿੱਚ 125 ਬੰਦੇ ਜਿਹੜੇ ਆ ਕੇਸ 125 ਕੇਸ ਰਜਿਸਟਰ ਹੋਇਆ 237 ਡਰੱਗ ਸਮੱਗਲਰ ਤੇ ਪੈਡਲਰ ਫੜੇ ਗਏ 237 36.36 ਕਿਲੋਗ੍ਰਾਮ ਹਿਰੋਇਨ ਫੜੀ ਗਈ ਹੈ 1 ਮਹੀਨੇ ਦੇ ਵਿੱਚ ਸੀਪੀ ਅੰਮ੍ਰਿਤਸਰ ਦੇ ਏਰੀਏ 2.1 2.1 ਕਿਲੋ ਓਪੀਐਮ ਹੈ 10 ਲੱਖ 50 ਹਜ਼ਾਰ ਡਰੱਗ ਮਨੀ ਫੜੀ ਗਈ ਹੈ ਔਰ ਚਾਰ ਜਿਹੜੇ 4 ਵੀਲਰ ਨੇ ਜਿਹੜੇ ਗੱਡੀਆਂ ਫੜੀਆਂ ਗਏ ਵਹੀਕਲਸ ਉਹ 5 ਐ 4 ਵੀਲਰਸ ਤੇ 13 ਟੂ ਵੀਲਰਸ ਨੇ ਜੇ ਵੱਡੀ ਮੱਛੀ ਦੀ ਗੱਲ ਕਰੀਏ ਤੇ ਜਿਹੜੀ 2 ਕਿਲੋ ਤੇ ਉਹਦੇ ਵਾਹ ਵਾਲੀ ਨੂੰ ਅਸੀਂ ਮੰਨਦੇ ਆ ਹੀਰੋਇਨ ਰਿਕਵਰੀ ਦੇ ਵਿੱਚ ਉਹ 9 ਬੰਦੇ ਫੜੇ ਗਏ ਇਹੋ ਜੇ ਤੇਸਾਂ ਦੇ ਵਿੱਚ ਮਾਰਚ ਮਾਰਚ ਮਹੀਨੇ ਦੇ ਵਿੱਚ ਔਰ 4 ਜਿਹੜੀਆਂ ਡੈਮੋਲੇਸ਼ਨਸ ਕੀਤੀਆਂ ਗਈਆਂ ਸਵਰਗਾਂ ਦੀ ਪ੍ਰਾਪਰਟੀ ਨੇ ਆ ਇਹ 5ਵੀਂ ਐ ਔਰ ਜੇ ਇਨਕਾਊਂਟਰਸ ਜਿਹੜੇ ਪੁਲਿਸ ਨਾਲ ਹੋਏ ਆ ਲੋਕਾਂ ਦੇ ਜਿਹੜੇ ਜਿਹਨਾਂ ਨੇ ਫਾਇਰ ਕੀਤਾ ਪੁਲਿਸ ਨੂੰ ਪੰਜ ਹੋਏ ਮਾਰਚ ਮਹੀਨੇ ਦੇ ਵਿੱਚ ਸੋ ਇਹ ਕਾਫੀ ਮੈਨੂੰ ਸਲਾਘਾਯੋਗ ਕਾਰਵਾਈ ਸਮਝਦਾ ਤੁਸੀਂ ਵੀ ਸਮਝਦੇ ਹੋ 36 ਕਿਲੋ ਹਿਰੋਇਨ ਔਰ ਨੋ ਵੱਡੀਆਂ ਮੱਛੀਆਂ ਜਿਹ ਚਮੋਲਕ ਸਿੰਘ ਤੋਂ ਉਹਦਾ ਮੁੰਡਾ ਸੀਗੇ ਉਹ ਤੁਹਾਨੂੰ ਪਹਿਲਾਂ ਵੀ ਸ਼ੇਅਰ ਕੀਤਾ ਇੱਕ ਉਹ ਜਿਹੜਾ ਮਜੀਠਾ ਰੋਡ ਦੇ ਉੱਤੇ ਅ ਥਾਣੇ ਦੇ ਵਿੱਚ ਜਿਹੜਾ ਫੜਿਆ ਗਿਆ ਸੀਗਾ 8 ਕਿਲੋ ਉਹਦੇ ਨਾਲ ਲਗਜੀ ਕਾਰਨਾ ਧਰਮਿੰਦਰ ਸਿੰਘ ਉਹ ਵੀ ਇੱਕ ਵਿਸ਼ੇਸ਼ ਆਪਾਂ ਮੰਨ ਸਕਦੇ ਆ ਥੈਂਕ ਯੂ ਸਰ ਜੀ ਧੰਨਵਾਦ